ਸੋਜੀ ਸਿੰਘ ਸਨੌਰ ਦਾ ਰੈਨਿਊਅਲ ਹਾਂ ਤੇ ਮੈਂ ਇੱਥੇ ਦੋ ਇਲਾਜ ਕਰਵਾਉਣ ਵਾਸਤੇ ਆਇਆ ਸੀਗਾ ਫਿਜ਼ਿਓਥੈਰੇਪੀ ਵੀ ਕਰਾਈ ਹੈ ਤੇ ਦੰਦਾਂ ਦਾ ਇਲਾਜ ਵੀ ਕਰਵਾਇਆ ਹੈ ਮੇਰੀ ਦਾਦੀ ਦੀ ਕੈਪ ਚੜਨ ਵਾਲੀ ਸੀ ਉਹ ਕੈਪ ਵੀ ਚੜਾ ਕੇ ਦਿੱਤੀ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਇੱਥੇ ਟਰੀਟ ਕਰਦੇ ਨੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਇੱਥੇ ਜੋ ਹੈ ਸਾਰਾ ਕੰਮ ਹੋ ਜਾਂਦਾ ਹੈ ਤੇ ਤੁਸੀਂ ਕੋਸ਼ਿਸ਼ ਕਰੋ ਕਿ ਖਾਲਸਾਈਡ ਨੂੰ ਆਪਾਂ ਮਦਦ ਕਰੀਏ ਤੇ ਇਸ ਨੂੰ ਆਪਾਂ ਅੱਗੇ ਲੈ ਚੀ ਜਾਈਏ ਤਾਂ ਕਿ ਉਹ ਇਸ ਹੈ ਮੈਡੀਕਲ ਹੈਲਥ ਦੇ ਵਿੱਚ ਇਹ ਆਪਣਾ ਨਾਮਣਾ ਖੜ ਸਕਣ ਤੇ ਤਾਂ ਕਿ ਆਪਾਂ ਨੂੰ ਦੀ ਸਹੂਲਤਾਂ ਪ੍ਰਾਪਤ ਹੋ ਸਕਣ